ਮੈਂ ਪਾਸਟਰ ਗੁਰਜੀਤ ਮੰਦਰ ਵਾਲੇ ਪਲਾਟ ਸ਼ਿਵਾਜੀ ਕਾਲਜ 'ਚ ਸੇਵਾ ਕਰਦਾ 10 ਸਾਲ ਤੋਂ, ਔਰ ਉਹਨਾਂ ਨੇ ਅੱਗੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ ਚਰਚ ਬੰਦ ਕਰਨ ਦੇ ਲਈ, ਸੇਵਾ ਬੰਦ ਕਰਨ ਦੇ ਲਈ। ਔਰ ਕੱਲ ਮੈਂ ਬਸ ਮੇਰੇ ਭਰਾ ਦੇ ਨਾਲ ਉਹਨਾਂ ਨੇ ਆਪਣੀ ਗੱਡੀ ਲਾਈ ਸੀ, ਭਰਾ ਨਾਲ ਮਾੜੀ ਮੋਟੀ ਬਹਿਸ ਹੋਈ, ਮੈਂ ਆਪਣੇ ਭਰਾ ਨੂੰ ਲੈਣ ਗਿਆ ਔਰ ਉਹਨੇ ਉਸੇ ਕਰਕੇ, ਉਹਨਾਂ ਨੇ ਸੇਵਾ ਦੇ ਕਰਕੇ ਮੇਰੇ ਤਲਵਾਰਾਂ ਮਾਰੀਆਂ ਨੇ, ਤਾਂ ਕਿ ਇਹ ਬੰਦਾ ਇੱਥੇ ਸੇਵਾ ਕਰਦਾ ਵਾ, ਕਹਿੰਦੇ ਤੂੰ ਇੱਥੇ ਚਰਚ ਨਹੀਂ ਲਾਉਣਾ, ਤੂੰ ਛੱਡ ਕੇ ਚੱਲ ਜਾ ਇਲਾਕਾ, ਸੇਵਾ ਬੰਦ ਕਰ ਦੇ।
ਕਿੰਨੇ ਬੰਦੇ ਆਏ ਜੀ ਉਹ?
6-7 ਜਣੇ।
ਪਹਿਲਾਂ ਵੀ ਪੁਰਾਣੀ ਰੰਜਿਸ਼ ਹੈਗੀ ਤੁਹਾਡੀ ਕੋਈ ਉਹਦੇ ਨਾਲ ਕੋਈ ਕੀ ਹੈਗਾ ਜੀ ਇਹ?
ਰੰਜਿਸ਼ ਕੋਈ ਨਹੀਂ, ਇਸੇ ਕਰਕੇ ਸੇਵਾ ਕਰਕੇ ਹੀ ਕਹਿੰਦੇ ਤੁਸੀਂ ਸੇਵਾ ਬੰਦ ਕਰ ਦਿਓ।
ਕੀ ਉਹਨਾਂ ਦੇ ਨਾਮ ਜਾਣਦੇ ਜੀ?
ਨਾਮ ਉਹਨਾਂ ਦਾ ਜਿਹੜਾ ਮੇਨ ਉਹਨਾਂ ਦਾ ਅਵਤਾਰ ਸਿੰਘ ਜਿਹੜਾ ਉਹਨਾਂ ਦਾ ਪਿਓ ਆ, ਬਾਕੀ ਉਹਦਾ ਮੁੰਡਾ ਇੱਕ ਗੱਗੂ, ਇੱਕ ਨਿਸ਼ਾਨ ਆ, ਤੇ ਉਹਦਾ ਭਤੀਜਾ ਕੁੱਦਾ।
ਕੀ ਮੰਗ ਕੀ ਕਰਦੇ ਜੀ?
ਮੈਂ ਮੰਗ ਕਰਦਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਹੋਰਨਾਂ ਲੋਕਾਂ ਨੂੰ ਰੱਬ ਦਾ ਪ੍ਰਚਾਰ ਕਰਨ ਤੋਂ ਨਾ ਰੋਕ ਸਕਣ।
ਦਲਜੀਤ ਕੌਰ।
ਇਹ ਕੀ ਲੱਗਦਾ ਤੁਹਾਡੇ?
ਮੈਂ ਇਹਨਾਂ ਦੀ ਵਾਈਫ ਆ।
ਇਹ ਕੀ ਗੱਲ ਹੋਈ ਹੈ?
ਬਸ ਜੀ ਇਦਾਂ ਹੀ, ਬਸ ਸਾਡੇ ਮਸੀਹ ਕੌਮ ਦੇ ਕਰਕੇ ਹੀ ਸਾਡੇ ਤੇ ਅੱਤਿਆਚਾਰ ਹੁੰਦੇ ਆ ਕਿ ਸਾਨੂੰ ਚਰਚ ਲਾਉਣ ਤੋਂ ਮਨਾ ਕਰਦੇ ਆ। ਕਿ ਤਿੰਨ ਚਾਰ ਨਿਹੰਗ ਆਏ ਆ, ਗਲੀਆਂ 'ਚ ਨੰਗੀਆਂ ਤਲਵਾਰਾਂ ਚੱਲੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਅਸੀਂ ਇੱਥੋਂ ਤੱਕ ਕਿ ਦਰਖਾਸਤ ਦੇਣ ਗਏ, ਉੱਥੇ ਸਾਨੂੰ ਕੋਈ ਉੱਥੇ ਪੁਲਿਸ ਵਾਲਾ ਨਹੀਂ ਮਿਲਿਆ। ਡਾਟ ਕਟਾਉਣ ਗਏ, ਕੋਈ ਨਹੀਂ ਸਾਨੂੰ ਉੱਥੇ ਮਿਲਿਆ ਵੀ। ਤੇ ਹੁਣ ਜੇ ਅਸੀਂ ਇੱਥੇ ਆਏ ਤੇ ਇੱਥੋਂ ਰੈਫਰ ਕਰਨ ਲੱਗੇ ਆ ਤੇ ਗੁਰੂ ਨਾਨਕ ਹੋਸਪਿਟਲ, ਉੱਥੋਂ ਵੀ ਮੇਰੇ ਛੋਟੇ ਭਰਾ ਨੂੰ ਵੀ ਸੱਟਾਂ ਲੱਗੀਆਂ, ਉੱਥੋਂ ਵੀ ਜਵਾਬ ਦੇਤਾ ਆ ਕਿ ਚੰਡੀਗੜ੍ਹ ਲੈ ਕੇ ਜਾਓ। ਤੇ ਦੱਸੋ ਕਿੱਥੇ ਸਾਡਾ ਇਨਸਾਫ ਹੈ? ਕਿਤੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ। ਤੇ ਹੁਣ ਮੈਂ ਚਾਹੁੰਦੀ ਹਾਂ ਕਿ ਸਾਡਾ ਜਿਹੜਾ ਕੇਸ ਹੈ ਉਹ ਦਰਜ ਕੀਤਾ ਜਾਵੇ ਤੇ ਜਿਹੜੇ ਜਿਹਨੇ ਚਾਰ ਬੰਦੇ ਆ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ।
ਕੋਈ ਸੀਸੀਟੀਵੀ ਕੈਮਰਾ ਲੱਗਾ ਉੱਥੇ ਜਿੱਥੇ ਮਾਰੀਆਂ ਗਈਆਂ ਸੱਟਾਂ?
ਨਹੀਂ, ਸੀਸੀਟੀਵੀ ਕੈਮਰਾ ਨਹੀਂ ਹੈਗਾ।
ਠੀਕ ਹੈ।
ਦੇਖੋ, ਕਈ ਵਾਇਰਲ ਵੀਡੀਓਜ਼ ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ, ਇੱਥੇ ਹੀ ਵਾਕਿਆ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਭੀੜੀਆਂ ਗਲੀਆਂ ਨੇ। ਇੱਕ ਸਾਈਡ ਤੋਂ ਜਦ ਇੱਕ ਮੋਟਰਸਾਈਕਲ ਰਿਕਸ਼ਾ ਤੇ ਦੂਜੀ ਸਾਈਡ ਤੋਂ ਜਦ ਇੱਕ ਸੈਡਾਨ ਗੱਡੀ ਆਈ ਤੇ ਉਹ ਦੋਨੋਂ ਆਪਸ 'ਚ ਭਿੜ ਗਈਆਂ। ਇਸ ਨੂੰ ਲੈ ਕੇ ਇਹਨਾਂ ਦੀ ਇੱਥੇ ਲੜਾਈ ਝਗੜਾ ਹੋਇਆ।
ਕਹਿ ਰਹੇ ਹੋ ਕਿ ਪ੍ਰਚਾਰ ਪ੍ਰਚੂਰ ਕਰਕੇ ਇਹਨੂੰ ਲੈ ਕੇ ਹੋਇਆ ਜੀ?
ਮੈਂ ਸਾਰੇ ਨਾਗਰਿਕਾਂ ਤੇ ਮੀਡੀਆ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਹੋਏ ਇਹਦਾ ਜਿਹੜਾ ਟਰੂਥ ਹੈਗਾ ਇਸ ਇਨਸੀਡੈਂਟ ਦਾ, ਉਹਨੂੰ ਦਰਸਾਉਣ। ਇਹ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਹੈਗੇ ਆ, ਇੱਥੇ ਹੀ ਲਾਂਘੇ ਨੂੰ ਲੈ ਕੇ ਇੱਥੇ ਲੜਾਈ ਝਗੜਾ ਹੋਇਆ। ਇਹਦੇ ਵਿੱਚ ਧਰਮ ਪ੍ਰਚਾਰ ਵਾਲਾ ਐਂਗਲ ਕੋਈ ਨਹੀਂ ਹੈ। ਇੱਥੇ ਪੁਲਿਸ ਪਾਰਟੀ ਮੌਕੇ ਤੇ ਹੈ, ਜਿਹੜੇ ਆਂਢੀ ਗੁਆਂਢੀ ਵੀ ਨੇ ਉਹਨਾਂ ਤੋਂ ਸਾਰਿਆਂ ਦੀ ਤਸਦੀਕ ਕੀਤੀ ਗਈ ਹੈ ਤੇ ਅਸੀਂ ਸੀਸੀਟੀਵੀ ਫੁਟੇਜ ਵੀ ਖੰਗਾਲ ਕੇ ਇਹਦੀ ਜੜ ਤੱਕ ਪਹੁੰਚਾਂਗੇ।
ਮੈਡਮ, ਮਤਲਬ ਕਿ ਨਾਮ ਉਹ ਨਿਹੰਗ ਸਿੰਘ ਜੀ ਉਹ ਦਰਖਾਸਤ ਦੇ ਕੇ ਆਏ ਪਹਿਲੇ ਆਪਣੇ ਜਾ ਕੇ ਥਾਣੇ?
ਉਹ ਸਾਰਾ ਜੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਹਾਂ। ਅਜੇ ਪੁਲਿਸ ਪਾਰਟੀ ਮੌਕੇ ਤੇ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ।
ਕਿੰਨੇ ਬੰਦਿਆਂ ਦੇ ਜ਼ਖਮੀ ਹੋਏ?
ਅਜੇ ਫਿਲਹਾਲ ਇੱਕ ਦੀ ਸਾਨੂੰ ਇੰਟੀਮੇਸ਼ਨ ਆਈ ਹੈ।
ਕਹਿੰਦੇ ਕਿ ਨਾਮ ਇੱਕ ਦੋ ਬੰਦਿਆਂ ਦੇ ਜ਼ਖਮੀ ਹੋਏ, ਇੱਕ ਨੂੰ ਅਮਨਦੀਪ ਰੈਫਰ ਕੀਤਾ ਗਿਆ ਤੇ ਇੱਕ ਚਲਾਣਾ।
ਅਜੇ ਅਸੀਂ ਮੌਕਾ ਦੇਖਣ ਆਏ ਹਾਂ, ਉਹ ਤੋਂ ਬਾਅਦ ਅਸੀਂ ਹਸਪੀਟਲ ਜਾ ਕੇ ਬਣਦੀ ਕਾਰਵਾਈ ਕਰਾਂਗੇ।